ਸਤਿ ਸ਼੍ਰੀ ਅਕਾਲ ਜੀ। ਖਾਲਸਾ ਰਾਜ ਦਾ ਅੰਤ ਕਿਵੇਂ ਹੋਇਆ, ਇਸ ਵਿਸ਼ੇ ਦੇ ਉੱਪਰ ਅੱਜ ਤੀਸਰੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪਹਿਲੀਆਂ ਦੋ ਵੀਡੀਓਜ਼ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਊਗਾ। ਤੁਹਾਨੂੰ ਸਾਡਾ ਇਹ ਯਤਨ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਕੋਈ ਹੋਰ ਸੁਧਾਰ ਦੀ ਗੁੰਜਾਇਸ਼ ਆ, ਉਹ ਸੁਝਾਅ ਵੀ ਜਰੂਰ ਦਿਓ। ਮਹਾਰਾਜਾ ਸ਼ੇਰ ਸਿੰਘ ਅਤੇ ਪ੍ਰਧਾਨ ਮੰਤਰੀ ਧਿਆਨ ਸਿੰਘ ਦੀ ਮੌਤ ਤੋਂ ਬਾਅਦ ਦਲੀਪ ਸਿੰਘ ਬਣਦਾ ਖਾਲਸਾ ਦਰਬਾਰ ਦਾ ਮਹਾਰਾਜਾ ਅਤੇ ਉਹਨਾਂ ਦਾ ਪ੍ਰਧਾਨ ਮੰਤਰੀ ਬਣਦਾ ਧਿਆਨ ਸਿੰਘ ਦਾ ਬੇਟਾ ਹੀਰਾ ਸਿੰਘ ਡੋਗਰਾ। ਭਾਵੇਂ ਸੁਚੇਤ ਸਿੰਘ ਡੋਗਰਾ ਅਤੇ ਜਵਾਹਰ ਸਿੰਘ ਵੀ ਪ੍ਰਧਾਨ ਮੰਤਰੀ ਬਣਨ ਦੇ ਦਾਅਵੇਦਾਰ ਅਤੇ ਚਾਹਵਾਨ ਸੀਗੇ, ਪਰ ਮਹਾਰਾਜਾ ਸ਼ੇਰ ਸਿੰਘ ਅਤੇ ਧਿਆਨ ਸਿੰਘ ਦੀ ਮੌਤ ਤੋਂ ਬਾਅਦ ਪੈਦਾ ਹੋਈ ਹਮਦਰਦੀ ਅਤੇ ਹਫੜਾ ਦਫੜੀ ਨੂੰ ਹੀਰਾ ਸਿੰਘ ਨੇ ਇੰਨੀ ਜਲਦੀ ਕੈਸ਼ ਕੀਤਾ ਕਿ ਕਿਸੇ ਨੂੰ ਵੀ ਕੁਝ ਸੋਚਣ ਤੇ ਸਮਝਣ ਦਾ ਮੌਕਾ ਨਾ ਮਿਲਿਆ। ਹੀਰਾ ਸਿੰਘ, ਜਿਸ ਨੂੰ ਕਿ ਬਹੁਤ ਹੀ ਸਮਝਦਾਰ ਅਤੇ ਸੁਲਝਿਆ ਹੋਇਆ ਸਿਆਸਤਦਾਨ ਅਤੇ ਸ਼ਾਸਕ ਮੰਨਿਆ ਗਿਆ। ਹੀਰਾ ਸਿੰਘ, ਜਿਸ ਨੂੰ ਕਿ ਮਹਾਰਾਜਾ ਰਣਜੀਤ ਸਿੰਘ ਬਹੁਤ ਪਿਆਰ ਕਰਦੇ ਸੀ ਅਤੇ ਉਸ ਦੀ ਸਮਝਦਾਰੀ ਦੇ ਕਾਰਨ ਉਸ ਨੂੰ ਰਾਜਕੁਮਾਰਾਂ ਦੇ ਬਰਾਬਰ ਦਰਬਾਰ ਦੇ ਵਿੱਚ ਕੁਰਸੀ ਦੇ ਉੱਪਰ ਬਿਠਾਇਆ ਜਾਂਦਾ ਸੀ। ਉਸ ਦਾ ਪਾਲਣ ਪੋਸ਼ਣ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਨਿਗਰਾਨੀ ਦੇ ਵਿੱਚ ਆਪਣੇ ਰਾਜਕੁਮਾਰਾਂ ਦੀ ਤਰ੍ਹਾਂ ਹੀ ਕਰਵਾਇਆ। ਪਰ ਤੁਹਾਡੀ ਸਮਝਦਾਰੀ ਕੁਝ ਨਹੀਂ ਕਰ ਸਕਦੀ ਜੇ ਤੁਹਾਡੇ ਸਲਾਹਕਾਰ ਮਾੜੇ ਨਿਕਲ ਜਾਣ, ਤੁਹਾਡੀਆਂ ਸਾਰੀਆਂ ਸਿਆਣਪਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ। ਹੀਰਾ ਸਿੰਘ ਦੇ ਨਾਲ ਵੀ ਕੁਝ ਅਜਿਹਾ ਹੀ ਹੋਇਆ। ਹੀਰਾ ਸਿੰਘ ਦਾ ਸਲਾਹਕਾਰ ਸੀ ਉਸ ਦਾ ਬਚਪਨ ਦਾ ਅਧਿਆਪਕ ਪੰਡਿਤ ਜੱਲਾ। ਪੰਡਿਤ ਜੱਲੇ ਨੇ ਅੱਗੇ ਜਾ ਕੇ ਇਸ ਸਮਝਦਾਰ ਨੌਜਵਾਨ ਦੀ ਬੇੜੀ ਦੇ ਵਿੱਚ ਕਿਵੇਂ ਵੱਟੇ ਪਾਏ, ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਇਹ ਜਾਣੋਗੇ। ਭਾਵੇਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਦਰਬਾਰ ਦੇ ਵਿੱਚ ਜਿਹੜੀ ਖਾਨਾ ਜੰਗੀ ਸ਼ੁਰੂ ਹੋਈ, ਉਸ ਦੇ ਵਿੱਚ ਬਹੁਤ ਸਾਰੇ ਸਿੱਖ ਸਰਦਾਰ ਅਤੇ ਰਾਜਕੁਮਾਰ ਮਾਰੇ ਜਾ ਚੁੱਕੇ ਸੀ, ਪਰ ਇਹ ਧੜੇਬੰਦੀ ਅਜੇ ਵੀ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ ਸੀ। ਦਲੀਪ ਸਿੰਘ ਦੇ ਮਹਾਰਾਜ ਬਣਨ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਦੋ ਵੱਡੇ ਪੁੱਤਰ ਕੁੰਵਰ ਕਸ਼ਮੀਰਾ ਸਿੰਘ ਅਤੇ ਕੁੰਵਰ ਪਿਸ਼ੌਰਾ ਸਿੰਘ ਨੇ ਸਿਆਲਕੋਟ ਦੇ ਵਿੱਚ ਬਗਾਵਤ ਕਰ ਦਿੱਤੀ। ਹੀਰਾ ਸਿੰਘ ਨੇ ਆਪਣੇ ਚਾਚਾ ਗੁਲਾਬ ਸਿੰਘ ਡੋਗਰੇ ਨੂੰ ਇਸ ਬਗਾਵਤ ਨੂੰ ਕੁਚਲਣ ਵਾਸਤੇ ਭੇਜਿਆ। ਜਦੋਂ ਗੁਲਾਬ ਸਿੰਘ ਦੀਆਂ ਅਤੇ ਲਾਹੌਰ ਦਰਬਾਰ ਦੀਆਂ ਫੌਜਾਂ ਸਿਆਲਕੋਟ ਪਹੁੰਚੀਆਂ ਤਾਂ ਇਹ ਦੋਹੇ ਕੁੰਵਰ ਸਿਆਲਕੋਟ ਦਾ ਕਿਲ੍ਹਾ ਛੱਡ ਕੇ ਵੀਰ ਸਿੰਘ ਨੌਰੰਗਾਬਾਦੀਆ ਦੇ ਡੇਰੇ ਦੇ ਵਿੱਚ ਚਲੇ ਗਏ। ਸੰਤ ਵੀਰ ਸਿੰਘ ਨੌਰੰਗਾਬਾਦੀ ਸਿੱਖਾਂ ਦੇ ਵਿੱਚ ਉਸ ਸਮੇਂ ਇੱਕ ਬਹੁਤ ਜਾਣੀ ਪਹਿਚਾਨੀ ਅਤੇ ਸਤਿਕਾਰਤ ਹਸਤੀ ਸੀ, ਜਿਨ੍ਹਾਂ ਦਾ ਡੇਰਾ ਬਿਆਸ ਦਰਿਆ ਦੇ ਕੰਢੇ, ਜਿਸ ਨੂੰ ਸੰਤਪੁਰਾ ਕਿਹਾ ਜਾਂਦਾ ਸੀਗਾ, ਮੁੱਠਿਆਂ ਵਾਲੀ ਦੇ ਵਿੱਚ ਸੀ। ਉਸ ਸਮੇਂ ਡੋਗਰਿਆਂ ਤੋਂ ਸਤਾਏ ਹੋਏ ਜਾਂ ਡੋਗਰਿਆਂ ਤੋਂ ਨਿਰਾਸ਼ ਹੋ ਕੇ ਜਿੰਨੇ ਵੀ ਸਿੱਖ ਸਿਪਾਹੀ ਅਤੇ ਸਰਦਾਰ ਸੀਗੇ, ਉਹ ਵੀਰ ਸਿੰਘ ਨੌਰੰਗਾਬਾਦੀ ਦੇ ਡੇਰੇ ਵਿੱਚ ਜਾ ਕੇ ਸ਼ਰਨ ਲੈਂਦੇ ਸੀ ਅਤੇ ਹੌਲੀ-ਹੌਲੀ ਇਹ ਡੇਰਾ ਡੋਗਰਿਆਂ ਦੇ ਮੁਕਾਬਲੇ ਸਿੱਖਾਂ ਦੇ ਧਾਰਮਿਕ ਅਤੇ ਸਿਆਸੀ ਕੇਂਦਰ ਦੇ ਤੌਰ ਤੇ ਉੱਭਰਨ ਲੱਗ ਪਿਆ ਸੀ। ਇਹ ਡੇਰਾ ਇੰਨਾ ਕੁ ਸਤਿਕਾਰਤ ਸੀ ਕਿ ਸਾਰੇ ਮਹਾਰਾਜੇ ਇੱਥੇ ਨਤਮਸਤਕ ਹੋਣ ਲਈ ਜਾਂਦੇ ਸੀ ਅਤੇ ਇਸ ਦੇ ਇਸ ਨੂੰ ਬਹੁਤ ਜਗੀਰਾਂ ਮਿਲੀਆਂ ਹੋਈਆਂ ਸੀ। ਇਹੀ ਡੇਰਾ ਅੱਗੇ ਜਾ ਕੇ ਡੋਗਰਿਆਂ ਦੇ ਪਤਨ ਦਾ ਕਾਰਨ ਬਣਦਾ। ਕੁੰਵਰ ਕਸ਼ਮੀਰਾ ਸਿੰਘ ਅਤੇ ਪਿਸ਼ੌਰਾ ਸਿੰਘ ਦੀ ਬਗਾਵਤ ਨੂੰ ਕੁਚਲਣ ਤੋਂ ਬਾਅਦ ਹੀਰਾ ਸਿੰਘ ਅਤੇ ਪੰਡਿਤ ਜੱਲੇ ਨੇ ਦਰਬਾਰ ਵਿੱਚ ਮੌਜੂਦ ਆਪਣੇ ਸਿਆਸੀ ਵਿਰੋਧੀਆਂ ਨੂੰ ਖਤਮ ਕਰਨ ਦੀ ਸਕੀਮ ਬਣਾਈ, ਜਿਸ ਦੇ ਤਹਿਤ ਸਭ ਤੋਂ ਪਹਿਲਾਂ ਉਹਨਾਂ ਨੇ ਮਹਾਰਾਣੀ ਜਿੰਦਾ ਦੇ ਭਰਾ ਤੇ ਮਹਾਰਾਜਾ ਦਲੀਪ ਸਿੰਘ ਦੇ ਨਿਗਰਾਨ ਜਵਾਹਰ ਸਿੰਘ ਨੂੰ ਫੌਜਾਂ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਮਿਲਿਆ ਹੋਇਆ ਕਹਿ ਕੇ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ। ਜਵਾਹਰ ਸਿੰਘ ਜਿਹੜਾ ਕਿ ਹੀਰਾ ਸਿੰਘ ਦੇ ਵਿਰੋਧੀ ਧੜੇ ਦਾ ਬੰਦਾ ਸੀ ਅਤੇ ਖੁਦ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਸੀ। ਉਸ ਸਮੇਂ ਹਰ ਕੋਈ ਆਪਣੇ ਵਿਰੋਧੀਆਂ ਨੂੰ ਬਦਨਾਮ ਕਰਨ ਵਾਸਤੇ ਫੌਜ ਦੇ ਵਿੱਚ ਇਹ ਪ੍ਰਚਾਰ ਕਰਦਾ ਸੀ ਕਿ ਇਹ ਅੰਗਰੇਜ਼ਾਂ ਦੇ ਨਾਲ ਮਿਲਿਆ ਹੋਇਆ, ਤੇ ਡੋਗਰਿਆਂ ਦਾ ਆਪਣੇ ਵਿਰੋਧੀਆਂ ਨੂੰ ਖਤਮ ਕਰਨ ਦਾ ਇਹ ਇੱਕ ਪਰਤਿਆਇਆ ਹੋਇਆ ਹਥਿਆਰ ਸੀ। ਇਸ ਦੇ ਤਹਿਤ ਇੱਕ ਦਿਨ ਜਵਾਹਰ ਸਿੰਘ ਦੀ ਗ੍ਰਿਫਤਾਰੀ ਹੋ ਜਾਂਦੀ ਆ ਅਤੇ ਜਵਾਹਰ ਸਿੰਘ ਦੀ ਜਗ੍ਹਾ ਦੇ ਉੱਪਰ ਇੱਕ ਨਵੇਂ ਐਂਟਰੀ ਹੁੰਦੀ ਆ ਲਾਲ ਸਿੰਘ ਡੋਗਰੇ ਦੀ। ਲਾਲ ਸਿੰਘ ਡੋਗਰਾ ਉਹੀ ਆ ਜਿਹੜਾ ਅੱਗੇ ਜਾ ਕੇ ਖਾਲਸਾ ਫੌਜ ਨਾਲ ਗੱਦਾਰੀ ਕਰਕੇ ਅੰਗਰੇਜ਼ਾਂ ਤੋਂ ਹਰਾਉਂਦਾ। ਲਾਲ ਸਿੰਘ ਡੋਗਰੇ ਨੂੰ ਮਹਾਰਾਜਾ ਦਲੀਪ ਸਿੰਘ ਦਾ ਨਿਗਰਾਨ ਲਾਇਆ ਜਾਂਦਾ। ਲਾਲ ਸਿੰਘ ਡੋਗਰਾ ਇੱਕ ਬਹੁਤ ਛੋਟੇ ਪੱਧਰ ਦਾ ਕਰਮਚਾਰੀ ਹੁੰਦਾ, ਕਿਉਂਕਿ ਮਹਾਰਾਜੇ ਦਾ ਨਿਗਰਾਨ ਲੱਗਣ ਵਾਸਤੇ ਰਾਜੇ ਦੀ ਉਪਾਧੀ ਹੋਣੀ ਜ਼ਰੂਰੀ ਆ। ਇਸ ਕਰਕੇ ਹੀਰਾ ਸਿੰਘ ਡੋਗਰਾ ਤੇ ਪੰਡਿਤ ਜੱਲਾ ਲਾਲ ਸਿੰਘ ਡੋਗਰੇ ਨੂੰ ਇੱਕ ਕਿਲਾ ਅਤੇ ਇੱਕ ਜਗੀਰ ਉਸ ਦੇ ਨਾਲ ਲਗਾਉਂਦੇ ਨੇ ਅਤੇ ਉਸ ਨੂੰ ਮਹਾਰਾਜੇ ਦਾ ਨਿਗਰਾਨ ਲਾਇਆ ਜਾਂਦਾ। ਉਸ ਨੂੰ ਨਿਗਰਾਨ ਲਾਉਣ ਦਾ ਪੰਡਿਤ ਜੱਲੇ ਦਾ ਇੱਕ ਮਕਸਦ ਇਹ ਸੀ ਕਿ ਮਹਾਰਾਣੀ ਜਿੰਦਾ ਦੇ ਉੱਪਰ ਨਿਗਾਹ ਰੱਖੀ ਜਾਵੇ। ਪੰਡਿਤ ਜੱਲੇ ਨੇ ਇੱਥੇ ਹੀ ਬਸ ਨਹੀਂ ਕੀਤੀ, ਇਸ ਤੋਂ ਬਾਅਦ ਉਸ ਨੇ ਇੱਕ ਨਵਾਂ ਆਰਡਰ ਪਾਸ ਕੀਤਾ ਅਤੇ ਸਾਰੇ ਜਗੀਰਦਾਰਾਂ ਨੂੰ ਇਹ ਹੁਕਮ ਕੀਤਾ ਕਿ ਆਪਣੀਆਂ ਜਗੀਰਾਂ ਦੇ ਕਾਗਜ਼ ਦਰਬਾਰ ਵਿੱਚ ਲੈ ਕੇ ਆਓ ਅਤੇ ਕਾਗਜ਼ ਦਿਖਾਉਣ ਸਮੇਂ ਨਜ਼ਰਾਨੇ ਵੀ ਲੈ ਕੇ ਆਇਓ। ਕੁਝ ਸਰਦਾਰਾਂ ਨੇ ਇਹ ਗੱਲ ਮੰਨ ਲਈ, ਪਰ ਕਈਆਂ ਨੂੰ ਇਹ ਆਪਣੀ ਹਤਕ ਮਹਿਸੂਸ ਹੋਈ ਅਤੇ ਉਹਨਾਂ ਨੇ ਆਪਣੇ ਕਾਗਜ਼ ਦਿਖਾਉਣ ਦੀ ਥਾਂ ਤੇ ਸੰਤ ਵੀਰ ਸਿੰਘ ਨੌਰੰਗਾਬਾਦੀ ਦੇ ਡੇਰੇ ਦੇ ਵਿੱਚ ਜਾ ਕੇ ਸ਼ਰਨ ਲੈ ਲਈ, ਜਿਨ੍ਹਾਂ ਦੇ ਵਿੱਚੋਂ ਇੱਕ ਸੀ ਸਰਦਾਰ ਹਰੀ ਸਿੰਘ ਨਲੂਏ ਦਾ ਬੇਟਾ ਜਵਾਹਰ ਸਿੰਘ ਨਲੂਆ। ਅਤੇ ਜਿਨ੍ਹਾਂ ਨੇ ਕਾਗਜ਼ ਨਹੀਂ ਦਿਖਾਏ ਉਹਨਾਂ ਦੀਆਂ ਜਗੀਰਾਂ ਨੂੰ ਜ਼ਬਤ ਕਰ ਲਿਆ ਗਿਆ ਅਤੇ ਡੋਗਰਿਆਂ ਨੇ ਆਪਣੇ ਖਾਸ ਬੰਦਿਆਂ ਨੂੰ ਦੇ ਦਿੱਤਾ ਦੇ ਦਿੱਤੀਆਂ। ਇਸ ਤੋਂ ਇਲਾਵਾ ਪੰਡਿਤ ਜੱਲੇ ਨੇ ਇੱਕ ਹੋਰ ਹੁਕਮ ਜਾਰੀ ਕਰਵਾ ਦਿੱਤਾ ਕਿ ਕੋਈ ਵੀ ਵਿਅਕਤੀ ਮਹਾਰਾਣੀ ਜਿੰਦਾ ਨੂੰ ਮਿਲਣ ਜਾਂਦਾ ਤਾਂ ਪਹਿਲਾਂ ਪੰਡਿਤ ਜੱਲੇ ਦੀ ਮਨਜ਼ੂਰੀ ਲੈ ਕੇ ਜਾਵੇ। ਪੰਡਿਤ ਜੱਲੇ ਨੇ ਮਹਾਰਾਣੀ ਜਿੰਦਾ ਅਤੇ ਮਹਾਰਾਜਾ ਦਲੀਪ ਸਿੰਘ ਦੇ ਦਾਨ ਪੁੰਨ ਕਰਨ ਦੇ ਉੱਪਰ ਵੀ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੱਤਾ, ਜਿਸ ਨੂੰ ਮਹਾਰਾਣੀ ਨੇ ਆਪਣੀ ਆਜ਼ਾਦੀ ਦੇ ਉੱਪਰ ਹਮਲਾ ਮੰਨਿਆ ਅਤੇ ਇਸ ਡੋਗਰਾਗਰਦੀ ਦੇ ਖਿਲਾਫ ਟੱਕਰ ਲੈਣ ਦਾ ਮਨ ਬਣਾ ਲਿਆ। ਇਸ ਕੰਮ ਦੇ ਲਈ ਉਸ ਨੇ ਆਪਣੇ ਦੋ ਭਰੋਸੇਮੰਦ ਸਰਦਾਰਾਂ ਨੂੰ ਆਪਣੀਆਂ ਸੇਵਾਦਾਰਨੀਆਂ ਦੇ ਰਾਹੀਂ ਸੁਨੇਹਾ ਭੇਜ ਕੇ ਬੁਲਾਇਆ, ਜਿਨ੍ਹਾਂ ਵਿੱਚੋਂ ਇੱਕ ਸੀ ਲਹਿਣਾ ਸਿੰਘ ਮਜੀਠੀਆ, ਜਿਸ ਦੇ ਨਾਲ ਵਾਅਦਾ ਕੀਤਾ ਗਿਆ ਕਿ ਤੁਹਾਨੂੰ ਪ੍ਰਧਾਨ ਮੰਤਰੀ ਬਣਾਇਆ ਜਾਵੇਗਾ। ਦੂਜਾ ਸੀਗਾ ਚਤਰ ਸਿੰਘ ਅਟਾਰੀ ਵਾਲੇ, ਜਿਨ੍ਹਾਂ ਦੇ ਨਾਲ ਇਹ ਵਾਅਦਾ ਕੀਤਾ ਕਿ ਮੈਂ ਤੁਹਾਡੀ ਲੜਕੀ ਦਾ ਵਿਆਹ ਆਪਣੇ ਪੁੱਤਰ ਦਲੀਪ ਸਿੰਘ ਦੇ ਨਾਲ ਕਰਾਵਾਂਗੀ। ਅਤੇ ਇਹਨਾਂ ਦੋਹੇ ਸਰਦਾਰਾਂ ਨੂੰ ਭਾਵੇਂ ਮਹਾਰਾਣੀ ਅਲੱਗ-ਅਲੱਗ ਮਿਲੀ, ਪਰ ਇਹਨਾਂ ਦੋਹਾਂ ਨੂੰ ਕਿਹਾ ਕਿ ਤੁਸੀਂ ਇਕੱਠੇ ਹੋ ਕੇ, ਤਾਕੜੇ ਹੋ ਕੇ ਡੋਗਰਿਆਂ ਦੇ ਖਿਲਾਫ ਲੜਾਈ ਲੜੋ। ਲਹਿਣਾ ਸਿੰਘ ਮਜੀਠੀਆ ਭਾਵੇਂ ਬਹੁਤ ਪੜ੍ਹਿਆ ਲਿਖਿਆ ਅਤੇ ਸਮਝਦਾਰ ਵਿਅਕਤੀ ਸੀ, ਪਰ ਉਹ ਬਹੁਤਾ ਬਹਾਦਰ ਨਹੀਂ ਸੀ। ਇਸ ਕਰਕੇ ਉਹ ਇਸ ਝਮੇਲੇ ਦੇ ਵਿੱਚ ਪੈਣ ਦੀ ਥਾਂ ਤੇ ਡੋਗਰਿਆਂ ਤੋਂ ਡਰਦਾ ਹੋਇਆ ਛੁੱਟੀ ਲੈ ਕੇ ਪੰਜਾਬ ਤੋਂ ਬਾਹਰ ਤੀਰਥ ਯਾਤਰਾ ਦੇ ਉੱਪਰ ਚਲਾ ਗਿਆ। ਹੁਣ ਮਹਾਰਾਣੀ ਦੇ ਕੋਲ ਕੋਈ ਰਸਤਾ ਨਹੀਂ ਬਚਿਆ, ਇਸ ਕਰਕੇ ਉਹ ਆਪਣੇ ਪੁੱਤਰ ਦਲੀਪ ਸਿੰਘ ਨੂੰ ਨਾਲ ਲੈ ਕੇ ਹਾਥੀ ਉੱਪਰ ਸਵਾਰ ਹੋ ਕੇ ਆਪਣੀਆਂ ਸੇਵਾਦਾਰਨੀਆਂ ਦੇ ਨਾਲ ਖਾਲਸਾ ਫੌਜ ਦੇ ਅੱਗੇ ਜਾ ਪੇਸ਼ ਹੋਈ। ਮਹਾਰਾਜਾ ਸ਼ੇਰ ਸਿੰਘ ਦੇ ਸਮੇਂ ਖਾਲਸਾ ਫੌਜ ਦੇ ਵਿੱਚ ਪੰਚਾਇਤ ਚੁਣਨ ਦਾ ਰਿਵਾਜ ਪ੍ਰਚਲਿਤ ਹੋ ਚੁੱਕਿਆ ਸੀ। ਮਹਾਰਾਣੀ ਨੇ ਖਾਲਸਾ ਪੰਚਾਂ ਦੇ ਅੱਗੇ ਜਾ ਕੇ ਇਹ ਸਵਾਲ ਕੀਤਾ ਕਿ ਇਹ ਸਪਸ਼ਟ ਕਰੋ ਕਿ ਦਰਬਾਰ ਦਾ ਮਹਾਰਾਜਾ ਦਲੀਪ ਸਿੰਘ ਹੈ ਜਾਂ ਪੰਡਿਤ ਜੱਲਾ। ਅਤੇ ਮਹਾਰਾਣੀ ਨੇ ਆਪਣੀ ਸਾਰੀ ਵਿਥਿਆ ਸੁਣਾਈ ਅਤੇ ਫੌਜ ਨੂੰ ਨਾਲ ਇਹ ਵੀ ਕਿਹਾ ਕਿ ਜੇ ਮੇਰੇ ਨਾਲ ਇਨਸਾਫ ਨਾ ਹੋਇਆ ਤਾਂ ਮੈਂ ਸਮੇਤ ਮਹਾਰਾਜੇ ਦੇ ਇੱਥੇ ਹੀ ਅੱਗ ਲਾ ਕੇ ਆਪਣੇ ਆਪ ਨੂੰ ਖਤਮ ਕਰ ਲਵਾਂਗੀ। ਬਸ ਫੇਰ ਕੀ ਸੀ, ਖਾਲਸਾ ਫੌਜ ਇਕੱਠੀ ਹੋਈ। ਉਸਨੇ ਮਹਾਰਾਜ ਰਾਣੀ ਨੂੰ ਮਹਿਲ ਦੇ ਵਿੱਚ ਜਾਣ ਲਈ ਕਿਹਾ ਅਤੇ ਨਾਲ ਦੀ ਨਾਲ ਫੌਜ ਨੇ ਦੋ ਕੰਮ ਕੀਤੇ। ਪਹਿਲਾ ਇਹ ਕਿ ਫੌਜ ਨੇ ਹੀਰਾ ਸਿੰਘ ਡੋਗਰੇ ਦੇ ਚਾਚਾ ਸੁਚੇਤ ਸਿੰਘ ਡੋਗਰੇ ਨੂੰ ਇਹ ਸੁਨੇਹਾ ਭੇਜਿਆ ਕਿ ਜਲਦੀ ਤੋਂ ਜਲਦੀ ਲਾਹੌਰ ਪਹੁੰਚ, ਤੈਨੂੰ ਪ੍ਰਧਾਨ ਮੰਤਰੀ ਬਣਾਉਣਾ। ਦੂਸਰਾ, ਫੌਜ ਨੇ ਹੀਰਾ ਸਿੰਘ ਡੋਗਰੇ ਦੀ ਹਵੇਲੀ ਨੂੰ ਘੇਰਾ ਪਾ ਲਿਆ, ਪਰ ਹੀਰਾ ਸਿੰਘ ਡੋਗਰਾ ਬਹੁਤ ਚੁਸਤ ਵਿਅਕਤੀ ਸੀ। ਉਸ ਨੇ ਨਾਲ ਦੀ ਨਾਲ ਫੌਜ ਦੇ ਸਾਹਮਣੇ ਪੇਸ਼ ਹੋ ਕੇ ਹੱਥ ਜੋੜ ਕੇ ਆਪਣੀਆਂ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਲਈ ਮਾਫੀ ਮੰਗੀ ਅਤੇ ਫੌਜ ਦੇ ਪੰਚਾਂ ਨੂੰ ਹਵੇਲੀ ਦੇ ਵਿੱਚ ਬੁਲਾ ਕੇ ਗੱਲਬਾਤ ਕਰਨ ਦਾ ਸੱਦਾ ਦਿੱਤਾ, ਜਿਸ ਦੇ ਵਿੱਚ ਉਸ ਨੇ ਪੰਚਾਂ ਦੀਆਂ ਸਾਰੀਆਂ ਮੰਗਾਂ ਮੰਨਣ ਦਾ ਭਰੋਸਾ ਦੇ ਦਿੱਤਾ, ਜਿਹਦੇ ਵਿੱਚੋਂ ਮੁੱਖ ਸੀ ਮਹਾਰਾਣੀ ਜਿੰਦਾ ਦੇ ਭਰਾ ਨੂੰ ਰਿਹਾ ਕਰਨਾ ਔਰ ਪਿਸ਼ੌਰਾ ਸਿੰਘ ਅਤੇ ਕਸ਼ਮੀਰਾ ਸਿੰਘ ਦੇ ਖੋਹੀਆਂ ਜਗੀਰਾਂ ਵਾਪਸ ਕਰਨਾ, ਉਹਨਾਂ ਦੇ ਉੱਪਰ ਲਾਈਆਂ ਪਾਬੰਦੀਆਂ ਹਟਾਉਣਾ ਅਤੇ ਪੰਡਤ ਜੱਲੇ ਨੂੰ ਦਰਬਾਰ ਦੇ ਕੰਮਾਂ ਤੋਂ ਦੂਰ ਕਰਨਾ। ਫੌਜ ਨੂੰ ਇਹ ਮੰਗਾਂ ਮੰਨਣ ਤੋਂ ਬਾਅਦ ਫੌਜ ਸੰਤੁਸ਼ਟ ਹੋ ਗਈ। ਹੀਰਾ ਸਿੰਘ ਨੇ ਨਾਲ ਦੀ ਨਾਲ ਫੌਜਾਂ ਦੇ ਵਿੱਚ ਇਨਾਮ ਵੰਡੇ ਅਤੇ ਬਹੁਤ ਸਾਰੀਆਂ ਮਿਠਾਈਆਂ ਵੰਡੀਆਂ। ਜਦੋਂ ਤੱਕ ਸੁਚੇਤ ਸਿੰਘ ਪਹੁੰਚਿਆ, ਉਦੋਂ ਤੱਕ ਹੀਰਾ ਸਿੰਘ ਨੇ ਸਾਰੀ ਗੇਮ ਪਲਟ ਦਿੱਤੀ ਸੀ। ਸੁਚੇਤ ਸਿੰਘ ਦੇ ਪਹੁੰਚਣ ਤੋਂ ਬਾਅਦ ਫੌਜ ਨੇ ਸੁਚੇਤ ਸਿੰਘ ਨੂੰ ਕਿਹਾ ਕਿ ਹੁਣ ਵਾਪਸ ਚਲੇ ਜਾਓ, ਜੇ ਦੁਬਾਰਾ ਲੋੜ ਪਈ ਤਾਂ ਤੁਹਾਨੂੰ ਸੱਦਾਂਗੇ। ਪਰ ਸੁਚੇਤ ਸਿੰਘ ਕਿਉਂਕਿ ਬਹੁਤ ਸਪਸ਼ਟ ਜਿਹਾ ਬੰਦਾ ਸੀਗਾ, ਸਿੱਧਾ ਸਾਦਾ ਜਿਹਾ। ਉਹ ਬਹਾਦਰ ਤਾਂ ਸੀ ਪਰ ਸਿਆਸਤਦਾਨ ਨਹੀਂ ਸੀ। ਇਸ ਕਰਕੇ ਉਹ ਅੜ ਗਿਆ ਕਿ ਮੈਂ ਹੁਣ ਵਾਪਸ ਨਹੀਂ ਜਾਵਾਂਗਾ। ਉਹਦੇ ਕੋਲ ਕੁੱਲ ਤਿੰਨ ਸੌ ਫੌਜ ਸੀ, ਜਿਹਦੇ ਵਿੱਚੋਂ ਵੀ ਬਹੁਤੇ ਛੱਡ ਕੇ ਚਲੇ ਗਏ। ਫੌਜ ਦੀ ਗੱਲ ਮੰਨ ਕੇ ਬਹੁਤੇ ਛੱਡ ਕੇ ਚੱਲ ਵਾਪਸ ਚਲੇ ਗਏ, ਪਰ ਸੁਚੇਤ ਸਿੰਘ ਉੱਥੇ ਅੜ ਗਿਆ ਅਤੇ ਹੀਰਾ ਸਿੰਘ ਦੇ ਹੱਥੋਂ ਮਾਰਿਆ ਗਿਆ। ਡੋਗਰਿਆਂ ਦੇ ਖਾਨਦਾਨ ਦੇ ਵਿੱਚ ਇਹ ਪਹਿਲੀ ਖਾਨਾ ਜੰਗੀ ਦੇ ਵਿੱਚ ਹੋਇਆ ਕਤਲ ਸੀਗਾ। ਪਰ ਸਿੱਖ ਸਰਦਾਰਾਂ ਦੇ ਵਿੱਚ ਕੋਈ ਵੀ ਇੰਨਾ ਜ਼ਿੰਮੇਵਾਰ ਵਿਅਕਤੀ ਜਾਂ ਯੋਗ ਵਿਅਕਤੀ ਨਹੀਂ ਸੀ ਉਸ ਸਮੇਂ ਕਿ ਇਸ ਡੋਗਰਿਆਂ ਦੀ ਫੁੱਟ ਦਾ ਫਾਇਦਾ ਉਠਾ ਸਕਦਾ। ਸੁਚੇਤ ਸਿੰਘ ਡੋਗਰੇ ਦੇ ਕਤਲ ਤੋਂ ਬਾਅਦ ਹੀਰਾ ਸਿੰਘ ਅਤੇ ਪੰਡਿਤ ਜੱਲੇ ਨੇ ਆਪਣੇ ਰਾਸਤੇ ਦੇ ਲਗਭਗ ਸਾਰੇ ਕਾਂਟੇ ਹਟਾ ਦਿੱਤੇ ਸੀ, ਪਰ ਫਿਰ ਵੀ ਉਹ ਬਾਕੀ ਬਚੇ ਰਹਿੰਦੇ ਖੂੰਹਦੇ ਸਰਦਾਰਾਂ ਨੂੰ ਵੀ ਖਤਮ ਕਰਨਾ ਚਾਹੁੰਦੇ ਸੀ। ਇਸੇ ਕਾਰਨ ਉਹਨਾਂ ਦੀ ਨਿਗਾਹ ਟਿਕੀ ਸੰਤ ਵੀਰ ਸਿੰਘ ਨੌਰੰਗਬਾਦੀ ਦੇ ਡੇਰੇ ਦੇ ਉੱਪਰ, ਜਿੱਥੇ ਕੁਝ ਰੁੱਸੇ ਹੋਏ ਸਰਦਾਰਾਂ ਨੇ ਅਤੇ ਕੁਝ ਸਿੱਖ ਸਿਪਾਹੀਆਂ ਨੇ ਸ਼ਰਨ ਲਈ ਹੋਈ ਸੀ। ਇਸ ਡੇਰੇ ਦੇ ਵਿੱਚ ਲਗਾਤਾਰ ਲੰਗਰ ਚੱਲਦੇ ਸੀ ਅਤੇ ਇੱਥੇ ਲਗਭਗ ਪੰਦਰਾਂ ਸੌ ਤੋਂ ਦੋ ਹਜ਼ਾਰ ਯਾਤਰੀ ਰੋਜ਼ਾਨਾ ਉਸ ਸਮੇਂ ਆਉਂਦੇ ਸੀ। ਇਸ ਡੇਰੇ ਦੇ ਵਿੱਚ ਤਿੰਨ ਹਜ਼ਾਰ ਦੇ ਕਰੀਬ ਹਥਿਆਰਬੰਦ ਸਿਪਾਹੀ ਰਹਿਣ ਲੱਗੇ ਸੀ। ਡੇਰੇ ਦੇ ਕੋਲ ਦੋ ਤਿੰਨ ਤੋਪਾਂ ਵੀ ਸੀਗੀਆਂ, ਪਰ ਡੇਰੇ ਨੇ ਕੋਈ ਵੀ ਇਦਾਂ ਦੀ ਕਾਰਵਾਈ ਨਹੀਂ ਕੀਤੀ ਸੀ ਜਿਹੜੀ ਲਾਹੌਰ ਦਰਬਾਰ ਦੇ ਖਿਲਾਫ ਜਾਂਦੀ ਹੋਵੇ। ਪਰ ਡੋਗਰਿਆਂ ਨੂੰ ਅੰਦਰੋਂ ਅੰਦਰੀ ਆਪਣਾ ਡਰ ਸਤਾ ਰਿਹਾ ਸੀ, ਇਸ ਕਰਕੇ ਉਹਨਾਂ ਨੇ ਡੇਰੇ ਦੇ ਉੱਪਰ ਹਮਲਾ ਕਰਨ ਦਾ ਮਨ ਬਣਾਇਆ। ਪਰ ਖਾਲਸਾ ਫੌਜ ਕਿਉਂਕਿ ਡੇਰੇ ਦਾ ਬਹੁਤ ਸਤਿਕਾਰ ਕਰਦੀ ਸੀ, ਇਸ ਕਰਕੇ ਉਹ ਕਿਸੇ ਵੀ ਕੀਮਤ ਦੇ ਉੱਪਰ ਡੇਰੇ ਦੇ ਉੱਪਰ ਹਮਲਾ ਕਰਨ ਨੂੰ ਤਿਆਰ ਨਹੀਂ ਸੀ। ਫੌਜ ਨੂੰ ਤਿਆਰ ਕਰਨ ਵਾਸਤੇ ਡੋਰਿਆਂ ਡੋਗਰਿਆਂ ਨੇ ਇੱਕ ਸਕੀਮ ਬਣਾਈ। ਉਹਨਾਂ ਨੇ ਆਪਣੇ ਭਰੋਸੇਮੰਦ ਜਰਨੈਲਾਂ ਦੇ ਰਾਹੀਂ ਸੰਤ ਵੀਰ ਸਿੰਘ ਨੌਰੰਗਬਾਦੀ ਨੂੰ ਖੱਤ ਲਿਖਾਉਣੇ ਸ਼ੁਰੂ ਕੀਤੇ। ਡੋਗਰਿਆਂ ਨੇ ਖੱਤਾਂ ਦੇ ਵਿੱਚ ਇਹ ਲਿਖਿਆ ਕਿ ਅਸੀਂ ਡੋਗਰਿਆਂ ਤੋਂ ਦੁਖੀ ਹਾਂ, ਅਸੀਂ ਦਰਬਾਰ ਦੇ ਵਿੱਚ ਚਤਰ ਸਿੰਘ ਸੰਧਾਵਾਲੀਆ, ਜਿਹੜਾ ਕਿ ਮਹਾਰਾਜਾ ਸ਼ੇਰ ਸਿੰਘ ਦੇ ਕਤਲ ਦੇ ਸਮੇਂ ਖਾਲਸਾ ਦਰਬਾਰ ਚੋਂ ਭੱਜ ਕੇ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਚਲਾ ਗਿਆ ਸੀਗਾ, ਉਸ ਨੂੰ ਦਰਬਾਰ ਦੇ ਵਿੱਚ ਡੋਗਰਿਆਂ ਦੇ ਬਰਾਬਰ ਦੇ ਧੜੇ ਦੇ ਰੂਪ ਦੇ ਵਿੱਚ ਬਿਠਾਉਣਾ ਚਾਹੁੰਦੇ ਹਾਂ ਅਤੇ ਉਸ ਨੂੰ ਅਸੀਂ ਕਿਸੇ ਵੀ ਕੀਮਤ ਤੇ ਬਰਾਬਰ ਦੀ ਇੱਜ਼ਤ ਦਿਵਾਵਾਂਗੇ। ਤੁਸੀਂ ਉਹਨਾਂ ਨੂੰ ਬੁਲਾਓ, ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਇਕੱਠੇ ਹੋਣਾ ਚਾਹੁੰਦੇ ਹਾਂ। ਵੀਰ ਸਿੰਘ ਨੇ ਇਹਨਾਂ ਖੱਤਾਂ ਦੇ ਉੱਪਰ ਭਰੋਸਾ ਕਰਕੇ ਚਤਰ ਸਿੰਘ ਸੰਧਾਵਾਲੀਆ ਨੂੰ ਆਪਣੇ ਡੇਰੇ ਦੇ ਵਿੱਚ ਬੁਲਾ ਲਿਆ। ਚਤਰ ਸਿੰਘ ਵੀ ਆ ਗਿਆ। ਚਤਰ ਸਿੰਘ ਦੇ ਸੰਤਾਂ ਦੇ ਡੇਰੇ ਦੇ ਵਿੱਚ ਆਉਣ ਤੋਂ ਬਾਅਦ ਡੋਗਰਿਆਂ ਨੇ ਇਹ ਕਹਿ ਕੇ ਫੌਜ ਨੂੰ ਹਮਲੇ ਵਾਸਤੇ ਤਿਆਰ ਕੀਤਾ ਕਿ ਚਤਰ ਸਿੰਘ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਸ਼ੇਰ ਸਿੰਘ ਅਤੇ ਪੋਤਰੇ ਪ੍ਰਤਾਪ ਸਿੰਘ ਦਾ ਕਾਤਲ ਆ ਅਤੇ ਦਰਬਾਰ ਦਾ ਗੁਨਹਗਾਰ ਆ, ਉਹਨਾਂ ਨੂੰ ਸੰਤਾਂ ਨੇ ਆਪਣੇ ਡੇਰੇ ਦੇ ਵਿੱਚ ਸ਼ਰਨ ਦਿੱਤੀ ਹੋਈ ਆ। ਇਸੇ ਬਹਾਨੇ ਡੇਰੇ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਸੰਤ ਵੀਰ ਸਿੰਘ ਨੌਰੰਗਬਾਦੀ, ਕੁੰਵਰ ਕਸ਼ਮੀਰਾ ਸਿੰਘ, ਹਰੀ ਸਿੰਘ ਨਲੂਏ ਦੇ ਪੁੱਤਰ ਜਵਾਹਰ ਸਿੰਘ ਨਲੂਆ ਅਤੇ ਚਤਰ ਸਿੰਘ ਸੰਧਾਵਾਲੀਆ ਦੇ ਸਮੇਤ ਬਹੁਤ ਸਾਰੇ ਉੱਥੇ ਮੌਜੂਦ ਸਿੱਖ ਨੇ ਜਿਹੜੇ ਉਹ ਸ਼ਹੀਦ ਹੋ ਗਏ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਬੀੜ ਨੂੰ ਵੀ ਬਹੁਤ ਸਾਰਾ ਨੁਕਸਾਨ ਪਹੁੰਚਿਆ।
ਇਸ ਘਟਨਾ ਨੇ ਸਿੱਖ ਸਿਪਾਹੀਆਂ ਦੇ ਮਨਾਂ ਦੇ ਉੱਪਰ ਬਹੁਤ ਸਾਰਾ ਅਸਰ ਕੀਤਾ, ਕਿਉਂਕਿ ਜਦੋਂ ਇਸ ਤੋਂ ਬਾਅਦ ਫੌਜਾਂ ਵਾਪਸ ਮੁੜੀਆਂ ਤਾਂ ਲੋਕਾਂ ਨੇ ਸਿਪਾਹੀਆਂ ਨੂੰ ਇਹ ਕਹਿ ਕੇ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਗੁਰੂ ਮਾਰੋ, ਤੁਸੀਂ ਕੁਮਰ ਮਾਰੋ। ਇਸ ਚੀਜ਼ ਨੇ ਸਿੱਖ ਸਿਪਾਹੀਆਂ ਦੇ ਮਨਾਂ ਦੇ ਵਿੱਚ ਹੀਰਾ ਸਿੰਘ ਦੇ ਖਿਲਾਫ ਨਫ਼ਰਤ ਪੈਦਾ ਕਰ ਦਿੱਤੀ। ਹੀਰਾ ਸਿੰਘ ਡੋਗਰਾ ਕਿਉਂਕਿ ਬਹੁਤ ਚੁਸਤ ਅਤੇ ਮਾਹਰ ਸਿਆਸਤਦਾਨ ਸੀ, ਇਸ ਕਰਕੇ ਉਹਨਾਂ ਨੇ ਫੌਜਾਂ ਨੂੰ ਸ਼ਾਂਤ ਕਰਨ ਵਾਸਤੇ ਸੰਤ ਵੀਰ ਸਿੰਘ ਦੀ ਯਾਦ ਦੇ ਵਿੱਚ ਇੱਕ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਵਾਏ ਅਤੇ ਗੁਰਦੁਆਰਾ ਸਾਹਿਬ ਦੇ ਨਾਂ ਇੱਕ ਵੱਡੀ ਜਗੀਰ ਲਾ ਕੇ ਉੱਥੇ ਲਗਾਤਾਰ ਲੰਗਰ ਚੱਲਣ ਦਾ ਪ੍ਰਬੰਧ ਕੀਤਾ ਅਤੇ ਕੁਮਰ ਕਸ਼ਮੀਰਾ ਸਿੰਘ ਦੇ ਭਰਾ ਪਿਸ਼ੌਰਾ ਸਿੰਘ ਨੂੰ ਇੱਕ ਵੱਡੀ ਜਗੀਰ ਦੇ ਕੇ ਸਨਮਾਨਜਨਕ ਤਰੀਕੇ ਦੇ ਨਾਲ ਦਰਬਾਰ ਦੇ ਵਿੱਚ ਬਿਠਾਇਆ, ਜਿਸ ਦੇ ਨਾਲ ਕਾਫੀ ਹੱਦ ਤੱਕ ਫੌਜ ਆ ਜਿਹੜੀ ਉਹ ਸੰਤੁਸ਼ਟ ਹੋ ਗਈ। ਸੰਤ ਵੀਰ ਸਿੰਘ ਨੌਰੰਗਾਬਾਦੀ ਦੇ ਡੇਰੇ ਨੂੰ ਖਤਮ ਕਰਨ ਤੋਂ ਬਾਅਦ ਡੋਗਰਿਆਂ ਦੇ ਹੌਸਲੇ ਬਹੁਤ ਜ਼ਿਆਦਾ ਵੱਧ ਗਏ। ਪੰਡਿਤ ਜੱਲਾ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ ਵਾਲਾ ਨਹੀਂ ਸੀ। ਇੱਕ ਦਿਨ ਫੇਰ ਉਸ ਨੇ ਦਾਨ ਪੁੰਨ ਕਰ ਰਹੀ ਮਹਾਰਾਣੀ ਦੀ ਜਾ ਕੇ ਬੇਇੱਜ਼ਤੀ ਕੀਤੀ ਅਤੇ ਉਸ ਨੂੰ ਕਿਹਾ ਕਿ ਜੇ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਈ ਤਾਂ ਤੈਨੂੰ ਗ੍ਰਿਫਤਾਰ ਕਰਾ ਦਿੱਤਾ ਜਾਊਗਾ। ਇਸ ਗੱਲ ਮਹਾਰਾਣੀ ਨੇ ਜਾ ਕੇ ਖਾਲਸਾ ਫੌਜ ਦੇ ਅੱਗੇ ਜਾ ਕੇ ਦੱਸੀ। ਖਾਲਸਾ ਫੌਜ ਜਿਹੜੀ ਵੀਰ ਸਿੰਘ ਨੌਰੰਗਾਬਾਦ ਦੇ ਡੇਰੇ ਤੇ ਹਮਲੇ ਤੋਂ ਬਾਅਦ ਅੰਦਰੋਂ ਅੰਦਰੀ ਬਹੁਤ ਜ਼ਿਆਦਾ ਦੁਖੀ ਸੀ ਅਤੇ ਡੋਗਰਿਆਂ ਨਾਲ ਨਫ਼ਰਤ ਕਰਦੀ ਸੀ, ਉਸ ਨੇ ਜਾ ਕੇ ਹੀਰਾ ਸਿੰਘ ਅਤੇ ਜੱਲਾ ਸਿੰਘ ਦੀ ਹਵੇਲੀ ਨੂੰ ਘੇਰਾ ਪਾ ਲਿਆ। ਦਰਬਾਰ ਵਿੱਚ ਇੰਨੀ ਕਤਲੋਗਾਰਤ ਹੋ ਜਾਣ ਤੋਂ ਬਾਅਦ ਵੀ ਜੇ ਕੋਈ ਚੰਗੀ ਚੀਜ਼ ਬਚੀ ਸੀ ਤਾਂ ਉਹ ਸੀ ਖਾਲਸਾ ਫੌਜ। ਖਾਲਸਾ ਫੌਜ ਅੱਜ ਵੀ ਇੱਕ ਬਹੁਤ ਤਾਕਤ ਰੱਖਦੀ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਅਤੇ ਉਸ ਦੇ ਪਰਿਵਾਰ ਦੇ ਪ੍ਰਤੀ ਮਹਾ ਖਾਲਸਾ ਫੌਜ ਬਹੁਤ ਵਫਾਦਾਰ ਸੀ। ਹਵੇਲੀ ਨੂੰ ਘੇਰਾ ਪੈ ਜਾਣ ਤੋਂ ਬਾਅਦ ਡੋਗਰਿਆਂ ਨੇ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਖਾਲਸਾ ਫੌਜ ਨੇ ਘੇਰ ਕੇ ਪੂਰੀ ਦੀ ਪੂਰੀ ਡੋਗਰਾ ਜੁੰਡਲੀ ਨੂੰ ਖਤਮ ਕਰ ਦਿੱਤਾ। ਪੰਡਿਤ ਜੱਲਾ, ਹੀਰਾ ਸਿੰਘ ਡੋਗਰਾ ਅਤੇ ਗੁਲਾਬ ਸਿੰਘ ਡੋਗਰੇ ਦੇ ਪੁੱਤਰ ਦਾ ਸਿਰ ਵੱਢ ਕੇ ਲਾਹੌਰ ਦੇ ਦਰਵਾਜ਼ਿਆਂ ਦੇ ਉੱਪਰ ਟੰਗ ਦਿੱਤੇ ਗਏ। ਪੰਡਿਤ ਜੱਲੇ ਦੇ ਸਿਰ ਨੂੰ ਗਲੀ ਗਲੀ ਘੁਮਾਇਆ ਗਿਆ, ਉਸ ਦੇ ਹਰੇਕ ਘਰ ਦੇ ਵਿੱਚ ਜਾ ਕੇ ਉਸ ਦੇ ਸਿਰ ਦੇ ਵਿੱਚ ਛਿੱਤਰ ਮਾਰਿਆ ਗਿਆ। ਇਸ ਘਟਨਾ ਦੇ ਦੌਰਾਨ ਖਾਲਸਾ ਫੌਜ ਡੋਗਰਿਆਂ ਦੇ ਉੱਪਰ ਇੰਨੀ ਕਹਿਰਤਾ ਦੇ ਨਾਲ ਵਾਪਰੀ ਕਿ ਲੱਭ-ਲੱਭ ਡੋਗਰੇ ਅਫਸਰਾਂ ਨੂੰ ਤੇ ਜਰਨੈਲਾਂ ਨੂੰ ਕਤਲ ਕੀਤਾ ਗਿਆ। ਪਰ ਖਾਲਸਾ ਦਰਬਾਰ ਦੀ ਬਦਕਿਸਮਤੀ ਕਿ ਲਾਲ ਸਿੰਘ ਡੋਗਰਾ, ਜਿਸ ਨੂੰ ਕਿ ਖਾਲਸਾ ਫੌਜ ਉਸ ਦਿਨ ਮਾਰ ਦੇਣਾ ਚਾਹੁੰਦੀ ਸੀ, ਮਹਾਰਾਣੀ ਜਿੰਦਾ ਨੇ ਉਸ ਨੂੰ ਬਚਾ ਲਿਆ। ਹੀਰਾ ਸਿੰਘ ਦੀ ਇਹ ਵਜ਼ਾਰਤ ਲਗਭਗ ਸਵਾ ਸਾਲ ਚੱਲੀ, ਜਿਹੜੀ ਕਿ ਸੋਲਾਂ ਸਤੰਬਰ ਅਠਾਰਾਂ ਸੌ ਤਰਤਾਲੀ ਤੋਂ ਵੀਹ ਦਸੰਬਰ ਅਠਾਰਾਂ ਸੌ ਚੁਤਾਲੀ ਤੱਕ ਚੱਲੀ। ਇਸ ਤੋਂ ਬਾਅਦ ਦਰਬਾਰ ਦਾ ਪ੍ਰਧਾਨ ਮੰਤਰੀ ਬਣਿਆ ਮਹਾਰਾਣੀ ਜਿੰਦਾ ਦਾ ਭਰਾ ਜਵਾਹਰ ਸਿੰਘ, ਜਿਸ ਨੇ ਪ੍ਰਧਾਨ ਮੰਤਰੀ ਬਣਨ ਸਾਰ ਇੱਕ ਵੱਡੀ ਫੌਜ ਗੁਲਾਬ ਸਿੰਘ ਡੋਗਰੇ ਦੇ ਖਿਲਾਫ ਮਾਮਲਾ ਉਗਰਾਉਣ ਵਾਸਤੇ ਭੇਜੀ। ਗੁਲਾਬ ਸਿੰਘ ਡੋਗਰੇ ਨੂੰ ਗ੍ਰਿਫਤਾਰ ਕਰਕੇ ਜਦੋਂ ਫੌਜ ਲੈ ਕੇ ਆ ਰਹੀ ਸੀ ਤਾਂ ਡੋਗਰਾ ਇੰਨਾ ਸ਼ਾਤਰ ਸੀ ਕਿ ਉਸਨੇ ਫੌਜ ਦੇ ਨਾਲ ਆਉਂਦੇ ਆਉਂਦੇ ਨੇ ਅੱਧੀ ਫੌਜ ਨੂੰ ਖਰੀਦ ਲਿਆ।
ਜਦੋਂ ਤੱਕ ਲਾਹੌਰ ਫੌਜ ਪਹੁੰਚੀ, ਅੱਧੀ ਫੌਜ ਗੁਲਾਬ ਸਿੰਘ ਡੋਗਰੇ ਦੇ ਹੱਕ 'ਚ ਸੀ, ਅੱਧੀ ਬਾਅਦ ਵਿਰੋਧ ਦੇ ਵਿੱਚ। ਗੁਲਾਬ ਸਿੰਘ ਡੋਗਰਾ ਦਰਬਾਰ ਦੇ ਵਿੱਚ ਵਾਅਦੇ ਕਰਕੇ ਵਾਪਸ ਜੰਮੂ ਚਲਾ ਗਿਆ। ਇਸੇ ਸਮੇਂ ਦੇ ਦੌਰਾਨ ਕੁੰਵਰ ਪਿਸ਼ੌਰਾ ਸਿੰਘ, ਜਿਹੜਾ ਹੀਰਾ ਸਿੰਘ ਡੋਗਰਾ ਦੇ ਸਮੇਂ ਪੰਜਾਬ ਛੱਡ ਕੇ ਅੰਗਰੇਜ਼ਾਂ ਦੇ ਏਰੀਏ ਦੇ ਵਿੱਚ ਚਲਾ ਗਿਆ ਸੀ, ਵਾਪਸ ਲਾਹੌਰ ਦਰਬਾਰ ਦੇ ਵਿੱਚ ਆ ਗਿਆ। ਪਰ ਜਵਾਹਰ ਸਿੰਘ, ਜਿਹੜਾ ਕਿ ਪਿਸ਼ੌਰਾ ਸਿੰਘ ਨੂੰ ਆਪਣੇ ਲਈ ਇੱਕ ਖਤਰਾ ਮੰਨਦਾ ਸੀ, ਉਸਨੇ ਪਿਸ਼ੌਰਾ ਸਿੰਘ ਨੂੰ ਲਾਹੌਰ ਦਰਬਾਰ ਦੇ ਵਿੱਚ ਟਿਕਣ ਨਾ ਦਿੱਤਾ, ਜਿਸ ਕਾਰਨ ਪਿਸ਼ੌਰਾ ਸਿੰਘ ਵਾਪਸ ਸਿਆਲਕੋਟ ਚਲਾ ਗਿਆ, ਜਿੱਥੇ ਗੁਲਾਬ ਸਿੰਘ ਨੇ ਉਸ ਨੂੰ ਉਕਸਾ ਕੇ ਬਗਾਵਤ ਕਰਵਾ ਦਿੱਤੀ ਅਤੇ ਪਿਸ਼ੌਰਾ ਸਿੰਘ ਨੇ ਆਪਣੇ ਆਪ ਨੂੰ ਪੰਜਾਬ ਦਾ ਮਹਾਰਾਜਾ ਐਲਾਨ ਦਿੱਤਾ। ਇਸ ਬਗਾਵਤ ਨੂੰ ਕੁਚਲਣ ਵਾਸਤੇ ਜਵਾਹਰ ਸਿੰਘ ਨੇ ਫਤਿਹ ਖਾਨ ਟਿਵਾਣਾ ਅਤੇ ਚਤਰ ਸਿੰਘ ਅਟਾਰੀ ਵਾਲੇ ਦੀ ਅਗਵਾਈ ਦੇ ਵਿੱਚ ਫੌਜ ਭੇਜੀ। ਫੌਜ ਦੇ ਕਹਿਣ ਦੇ ਉੱਤੇ ਪਿਸ਼ੌਰਾ ਸਿੰਘ ਨੇ ਹਥਿਆਰ ਸੁੱਟ ਦਿੱਤੇ ਅਤੇ ਫੌਜ ਦੇ ਨਾਲ ਲਾਹੌਰ ਆਉਣਾ ਮੰਨ ਗਿਆ। ਪਰ ਰਸਤੇ ਦੇ ਵਿੱਚ ਜਵਾਹਰ ਸਿੰਘ ਦੇ ਕਹਿਣ ਦੇ ਉੱਪਰ ਚਤਰ ਸਿੰਘ ਅਟਾਰੀ ਵਾਲੇ ਅਤੇ ਫਤਿਹ ਖਾਨ ਟਿਵਾਣਾ ਨੇ ਕੁੰਵਰ ਪਿਸ਼ੌਰਾ ਸਿੰਘ ਦਾ ਕਤਲ ਕਰ ਦਿੱਤਾ। ਜਦੋਂ ਇਹ ਖਬਰ ਲਾਹੌਰ ਦਰਬਾਰ ਪਹੁੰਚੀ ਤਾਂ ਜਵਾਹਰ ਸਿੰਘ ਨੇ ਇਸ ਦੀ ਖੁਸ਼ੀ ਦੇ ਵਿੱਚ ਤੋਪਾਂ ਦੇ ਗੋਲੇ ਚਲਾਏ ਅਤੇ ਮਠਿਆਈਆਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਫੌਜ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹ ਜਵਾਹਰ ਸਿੰਘ ਦੇ ਖਿਲਾਫ ਹੋ ਗਈ। ਫੌਜ ਨੇ ਇਹ ਗੱਲ ਮਹਾਰਾਣੀ ਜਿੰਦਾ ਦੇ ਕੋਲ ਕੀਤੀ। ਮਹਾਰਾਣੀ ਜਿੰਦਾ ਨੇ ਆਪ ਮਾਫੀ ਮੰਗ ਕੇ ਇਹ ਮਸਲੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਗੁਲਾਬ ਸਿੰਘ ਡੋਗਰੇ ਦੇ ਫੌਜ ਦੇ ਵਿੱਚ ਬੰਦੇ ਸੀਗੇ, ਉਹਨਾਂ ਨੇ ਮਸਲਾ ਠੰਡਾ ਨਾ ਹੋਣ ਦਿੱਤਾ ਅਤੇ ਫੌਜ ਨੇ ਜਵਾਹਰ ਸਿੰਘ ਨੂੰ ਪੇਸ਼ ਹੋਣ ਵਾਸਤੇ ਕਿਹਾ। ਜਵਾਹਰ ਸਿੰਘ ਥੋੜੀ ਆਨਾਕਾਨੀ ਤੋਂ ਬਾਅਦ ਆਪਣੇ ਭਾਣਜੇ ਮਹਾਰਾਜਾ ਦਲੀਪ ਸਿੰਘ ਨੂੰ ਨਾਲ ਬਿਠਾ ਕੇ ਹਾਥੀ ਦੇ ਉੱਪਰ ਫੌਜ ਦੇ ਅੱਗੇ ਪੇਸ਼ ਹੁੰਦਾ। ਫੌਜ ਮਹਾਰਾਜਾ ਦਲੀਪ ਸਿੰਘ ਨੂੰ ਚੱਕ ਕੇ ਤੰਬੂ ਦੇ ਵਿੱਚ ਲੈ ਜਾਂਦੀ ਆ ਅਤੇ ਜਵਾਹਰ ਸਿੰਘ ਦਾ ਉਸੇ ਜਗ੍ਹਾ ਦੇ ਉੱਪਰ ਕਤਲ ਕਰ ਦਿੱਤਾ ਜਾਂਦਾ। ਇਹ ਖਾਲਸਾ ਦਰਬਾਰ ਦਾ ਚੇਤ ਸਿੰਘ ਬਾਜਵੇ ਤੋਂ ਬਿਨਾਂ ਤੀਸਰਾ ਪ੍ਰਧਾਨ ਮੰਤਰੀ ਸੀ ਜਿਹਦਾ ਕਤਲ ਹੋਇਆ। ਇਸ ਤੋਂ ਬਾਅਦ ਜਿਹੜਾ ਕੋਈ ਬਚਿਆ ਖੁਚਿਆ ਸਰਦਾਰ ਸੀ, ਉਹ ਫੌਜ ਦੇ ਡਰ ਤੋਂ ਮਾਰਾ ਦਰਬਾਰ ਛੱਡ ਕੇ ਚਲਾ ਗਿਆ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਬਣਦਾ ਲਾਲ ਸਿੰਘ ਡੋਗਰਾ, ਜਿਹਦੀ ਅਗਵਾਈ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਲੜਾਈ ਹੁੰਦੀ ਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਰਦਾਰਾਂ ਦੀਆਂ ਆਪਸੀ ਧੜੇਬੰਦੀਆਂ ਅਤੇ ਮੂਰਖਤਾਨਾ ਹਰਕਤਾਂ ਦੇ ਕਾਰਨ ਇੰਨੀਆਂ ਕੁਰਬਾਨੀਆਂ ਦੇ ਨਾਲ ਸਥਾਪਿਤ ਕੀਤਾ ਹੋਇਆ ਸਿੱਖ ਰਾਜ ਹੌਲੀ-ਹੌਲੀ ਕਰਕੇ ਖਤਮ ਹੋ ਗਿਆ। ਕੱਲਾ ਸਿੱਖ ਰਾਜ ਇਹਨਾਂ ਸਰਦਾਰਾਂ ਨੇ ਖਤਮ ਨਹੀਂ ਕੀਤਾ, ਬਲਕਿ ਇਸ ਰਾਜ ਦੇ ਖਤਮ ਹੋਣ ਦੇ ਨਾਲ ਇਹਨਾਂ ਦੀਆਂ ਸਰਦਾਰੀਆਂ ਤੇ ਇਹਨਾਂ ਦੇ ਇਸ ਧੜੇਬੰਦੀ ਦੇ ਵਿੱਚ ਇਹਨਾਂ ਦੇ ਆਪਣੇ ਕੁਣਬੇ ਵੀ ਖਤਮ ਹੋ ਗਏ। ਇਹ ਵੀਡੀਓ ਭਾਵੇਂ ਥੋੜੀ ਲੰਬੀ ਹੋ ਗਈ, ਕਿਉਂਕਿ ਟੌਪਿਕ ਇੰਨਾ ਵੱਡਾ, ਇਹਨੂੰ ਸਮੇਟਿਆ ਨਹੀਂ ਛੋਟੇ ਦੇ ਵਿੱਚ ਜਾ ਸਕਦਾ, ਪਰ ਫਿਰ ਵੀ ਤੁਸੀਂ ਖਾਲਸਾ ਰਾਜ ਦੇ ਅੰਤ ਬਾਰੇ ਕੀ ਸੋਚਦੇ ਹੋ? ਇਸ ਵੀਡੀਓ ਤੁਹਾਨੂੰ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।